ਆਰਮੀ ਗਰੁੱਪ, ਲੋਕ ਭਲਾਈ ਆਰਮੀ ਗਰੁੱਪ ਜਿਹੜਾ ਪਿੰਡ ਕੋਟ ਕਰੋੜ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ, ਤੇ ਮੈਨੂੰ ਬਾਈ ਟਹਿਣੇ ਵੱਲੋਂ ਸੁਨੇਹਾ ਲੱਗਿਆ ਸੀ ਕਿ ਬਾਈ ਆਉਣਾ, ਤਾਂ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਪੰਜਾਬ ਵਸਦਾ ਸਾਡੇ ਪਾਣੀਆਂ ਦੇ ਸਿਰਾਂ ਤੇ, ਪੰਜਾਬ ਵਸਦਾ ਸਾਡੀ ਮਾਂ ਬੋਲੀ ਦੇ ਸਿਰ ਤੇ, ਪੰਜਾਬ ਵਸਦਾ ਜਰਖੇਜ਼ ਧਰਤੀ ਕਰਕੇ, ਪੰਜਾਬ ਵਸਦਾ ਸਾਡੇ ਗੱਭਰੂਆਂ ਮੁਟਿਆਰਾਂ ਕਰਕੇ, ਪੰਜਾਬ ਵਸਦਾ ਸਾਡੇ ਕੋਲੇ ਸ਼ਾਨੇ ਮੱਤੇ ਇਤਿਹਾਸ ਕਰਕੇ, ਸਾਡੇ ਵਿਰਸੇ ਕਰਕੇ। ਆਪਾਂ ਆਮ ਹੀ ਗੱਲ ਕਹਿੰਦੇ ਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪਰ ਕੀ ਵਾਕਈ ਪੰਜਾਬ ਵਸਦਾ ਰਹੂਗਾ? ਪੰਜਾਬ ਜਿਉਂਦਾ ਰਹੂਗਾ? ਪੰਜਾਬ ਦੀ ਕੋਈ ਹੋਂਦ ਰਹੂਗੀ? ਅੱਜ ਇਹੋ ਜਿਹੇ ਸਮਾਗਮ ਕਰਾਉਣੇ ਪੈ ਰਹੇ ਆ, ਲਿਖਣਾ ਪੈ ਰਿਹਾ ਕਿ ਵਸਦਾ ਰਹੇ ਪੰਜਾਬ, ਜਿਉਂਦਾ ਰਹੇ ਪੰਜਾਬ। ਕੀ ਅਸੀਂ ਸਾਡੇ ਗੁਰੂਆਂ ਦੇ ਸਿਧਾਂਤ, ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰਧਾਰਾ ਤੇ ਪਹਿਰਾ ਦਿੱਤਾ? ਇਹ ਸਮਾਗਮ ਕਰਾ ਲੈਣੇ, ਬੁਲਾਰਿਆਂ ਦਾ ਬੋਲ ਕੇ ਤੁਰ ਜਾਣਾ, ਤੁਸੀਂ ਸੁਣ ਕੇ ਤੁਰ ਜਾਣਾ, ਐ ਪੰਜਾਬ ਜਿਉਂਦਾ ਨਹੀਂ ਰਹਿਣਾ, ਐ ਨਹੀਂ ਪੰਜਾਬ ਵਸਦਾ ਰਹਿਣਾ। ਇਹ ਭੁਲੇਖਾ ਪਾਲੀ ਫਿਰਦੇ ਆ ਆਪਾਂ। ਜਿੰਨਾ ਚਿਰ ਅਸੀਂ ਸਾਡੇ ਗੁਰੂਆਂ ਦੀ ਸੋਚ ਤੇ ਪਹਿਰਾ ਨਹੀਂ ਦੇਣਾ, ਖੜਨਾ ਨਹੀਂ ਸਿਧਾਂਤਾਂ ਤੇ, ਓਨਾ ਚਿਰ ਨਾ ਇੱਥੇ ਨਸਲਾਂ, ਨਾ ਫਸਲਾਂ, ਨਾ ਪਾਣੀ, ਨਾ ਧਰਤੀ, ਕੱਖ ਨਹੀਂ ਬਚਣਾ। ਆਹ ਦਸ ਦਿਨ ਪਹਿਲਾਂ ਖਬਰ ਇੱਕ ਬੜੀ ਚਰਚਾ ਦਾ ਵਿਸ਼ਾ ਰਹੀ ਹੈ ਕਿ ਪੰਜਾਬ ਦੇ ਅੰਦਰ ਸਾਢੇ ਤਿੰਨ ਲੱਖ ਬੰਦਾ ਈਸਾਈ ਬਣ ਗਿਆ, ਕ੍ਰਿਸਚਨ ਬਣ ਗਿਆ ਦੋ ਸਾਲਾਂ 'ਚ। ਮੰਨਦੇ ਆ ਕਿ ਉਹ ਲਾਲਚ ਵੀ ਦਿੰਦੇ ਆ, ਗੁੰਮਰਾਹ ਵੀ ਕਰਦੇ ਆ, ਪਖੰਡ ਵੀ ਕਰਦੇ ਆ, ਬਹੁਤ ਤਰ੍ਹਾਂ ਦੇ ਤਰੀਕਿਆਂ ਨਾਲ ਲੋਕਾਂ ਨੂੰ ਜੋੜਦੇ ਆ। ਮੰਨਦੇ ਆ, ਕੀ ਅਸੀਂ ਜ਼ਿੰਮੇਵਾਰ ਨਹੀਂ ਆ? ਪਿੰਡ ਕੋਟ ਕਰੋੜ ਵਾਲਿਓ, ਸਿਵੇ ਕਿੰਨੇ ਆ ਤੁਹਾਡੇ ਪਿੰਡ 'ਚ ਬਈ?
ਇੱਕ।
ਬਹੁਤ ਵਧੀਆ ਗੱਲ ਹੈ। ਨਹੀਂ, ਪੰਦਰਾਂ ਸੌ ਪਿੰਡ ਦੀ ਆਬਾਦੀ ਹੁੰਦੀ ਆ, ਚਾਰ ਸਿਵੇ ਹੁੰਦੇ ਆ। ਇਹ ਜੱਟਾਂ ਦਾ, ਇਹ ਮਜ਼੍ਹਬੀਆਂ ਦਾ, ਰਵਿਦਾਸੀਆਂ ਦਾ, ਮਹਿਰਿਆਂ ਦਾ, ਚਾਰ ਚਾਰ ਗੁਰੂ ਘਰ ਹੁੰਦੇ ਆ। ਮੈਂ ਭੱਦਲਵੰਡ ਪਿੰਡ ਚਲਿਆ ਗਿਆ। ਭੱਦਲਵੰਡ ਪਿੰਡ ਆ ਬਰਨਾਲੇ ਤੋਂ ਜਦੋਂ ਜਾਂਦੇ ਆ ਲੁਧਿਆਣੇ ਨੂੰ, ਮਹਿਲਪੁਰਾ ਦੇ ਸੰਨ ਚ ਪ੍ਰਚਾਰ ਕਰਨ, ਬਾਜੀਗਰਾਂ ਦੀ ਬਸਤੀ ਚ ਮੈਂ ਬੋਲ ਕੇ ਹਟਿਆ ਕਿ ਮੁੰਡਾ ਖੜਾ ਹੋ ਗਿਆ, ਕਹਿੰਦਾ ਬਾਈ ਪਰਸੋਂ ਦੀ ਗੱਲ ਆ, ਸਾਡੀ ਬੁੜੀ, ਸਾਡੀ ਮਾਤਾ ਚੜ੍ਹਾਈ ਕਰ ਗਈ ਤੇ ਅਸੀਂ ਗੁਰੂ ਘਰ ਗਏ ਗ੍ਰੰਥੀ ਕੋਲੇ ਵੀ ਅਰਦਾਸ ਕਰਕੇ ਆਇਓ। ਗ੍ਰੰਥੀ ਕਹਿੰਦਾ ਮੈਂ ਤਾਂ ਹਲੇ ਨਹਾਉਣਾ, ਮੇਰੇ ਕੋਲ ਸਮਾਂ ਹੈ ਨਹੀਂ, ਦੂਜੇ ਗੁਰੂ ਘਰ ਵਗ ਜਾਓ। ਦੋ ਗੁਰਦੁਆਰੇ ਸੀ ਉੱਥੇ। ਕਹਿੰਦਾ ਮੈਂ ਦੂਜੇ ਗੁਰੂ ਘਰ ਗਿਆ, ਉਹ ਗ੍ਰੰਥੀ ਕਹਿੰਦਾ ਮੇਰੇ ਕੋਲ ਵੀ ਟਾਈਮ ਨਹੀਂ, ਨਾਲ ਅਮਲਾ ਸਿੰਘ ਵਾਲਾ ਪਿੰਡ ਆ, ਉੱਥੇ ਵਗ ਜਾਓ। ਆ ਕੇ ਅਸੀਂ ਕਹਿੰਦਾ ਜਿਹੜੇ ਈਸਾਈ ਹੁੰਦੇ ਆ, ਕ੍ਰਿਸਚਨ ਹੁੰਦੇ ਆ, ਉਹਨਾਂ ਨੂੰ ਬੁਲਾ ਲਿਆ, ਉਹਨਾਂ ਨੇ ਆਪਣੀ ਅਰਦਾਸ ਕੀਤੀ। ਤੇ ਫਿਰ ਕਿਉਂ ਨਹੀਂ ਸਾਡੇ ਲੋਕ ਉਹਨਾਂ ਵੱਲ ਜਾਣਗੇ ਬਈ? ਸਿੱਖੀ ਦੇ ਵਿੱਚ ਕੋਈ ਜਾਤ ਪਾਤ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਨੀਚਾ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ। ਜਿਹੜੇ ਸਭ ਤੋਂ ਕੰਮੀ ਕਮੀਨ, ਸਭ ਤੋਂ ਦੱਬੇ ਕੁਚਲੇ ਲਤਾੜੇ ਲੋਕ ਨੇ, ਮੈਂ ਉਹਨਾਂ ਦਾ ਉਹਨਾਂ ਨਾਲ ਖੜੂੰਗਾ। ਉਹਨਾਂ ਨੂੰ ਇੱਕ ਨਾਲ ਲਾਇਆ। ਤੇ ਅੱਜ ਆ ਕਿੰਨੀਆਂ ਦਲ ਪੰਥ ਦੀਆਂ ਜਥੇਬੰਦੀਆਂ ਨੇ, ਬੁੱਢਾ ਦਲ ਹੋ ਗਿਆ, ਬਾਬੇ ਬਕਾਲੇ ਵਾਲੇ ਹੋ ਗਏ, ਬਿਧੀ ਚੰਦੀਏ ਹੋ ਗਏ, ਦੋ ਦੋ ਬਾਟੇ ਰੱਖਦੇ ਆ ਅੰਮ੍ਰਿਤ ਛਕਾਉਣ ਵੇਲੇ, ਦੋ ਦੋ ਬਾਟੇ। ਇੱਥੇ ਫਲਾਣੇ ਦਾ ਜਨਰਲ ਇੱਥੇ ਅੰਮ੍ਰਿਤ ਛਕੂਗਾ ਬਾਟੇ 'ਚ, ਇੱਥੇ ਐਸਸੀ ਅੰਮ੍ਰਿਤ ਛਕਣਗੇ। ਕੀ ਇਹ ਜ਼ਿੰਮੇਵਾਰ ਨਹੀਂ ਆ? ਆਨੰਦਪੁਰ ਸਾਹਿਬ ਚਲੇ ਜਾਓ, ਸ਼ਹੀਦੀ ਬਾਗ ਗੁਰੂ ਘਰ, ਲੰਗਰ 'ਚ ਵੜਨ ਤੋਂ ਪਹਿਲਾਂ ਪੁੱਛਦੇ ਆ ਤੇਰੀ ਜਾਤ ਕਿਹੜੀ ਆ। ਇਹ ਸਿੱਖੀ ਆ? ਆ ਮੇਰੇ ਪਿੰਡਾਂ ਕੋਲੇ ਪੁੱਛੋ, ਜ਼ਿਲ੍ਹੇ ਬਠਿੰਡੇ 'ਚ ਰੂਮੀ ਵਾਲਾ ਡੇਰਾ, ਰੂਮੀ ਵਾਲਾ ਡੇਰਾ। ਹੁਣ ਤਾਂ ਨਹੀਂ ਮੈਨੂੰ ਪਤਾ, ਮੈਂ ਤਾਂ ਕਈ ਸਾਲ ਪਹਿਲਾਂ ਗਿਆ ਸੀ, ਉਸ ਤੋਂ ਬਾਅਦ ਆਪਾਂ ਕਦੇ ਗਏ ਨਹੀਂ। ਉੱਥੇ ਗਰੀਬ ਬੰਦੇ ਨੂੰ ਬਰਾਬਰ ਲੰਗਰ 'ਚ ਬਿਠਾ ਕੇ ਲੰਗਰ ਨਹੀਂ ਛਕਾਉਂਦੇ। ਦੱਸੋ ਬਈ, ਪੰਜਾਬ ਵਸੂਗਾ ਕਿਵੇਂ? ਕੀ ਇਹ ਜ਼ਿੰਮੇਵਾਰ ਨਹੀਂ ਇਹਨਾਂ ਗੱਲਾਂ ਦੇ? ਕੀ ਅਸੀਂ ਇਸ ਗੱਲ ਦਾ ਕਦੇ ਵਿਰੋਧ ਕੀਤਾ ਉੱਠ ਕੇ ਕਿਸੇ ਨੇ ਵੀ ਆਹ ਧੱਕਾ ਕਿਉਂ ਕਰ ਰਹੇ ਹੋ? ਜਦੋਂ ਅਸੀਂ ਕਿਸੇ ਨੂੰ ਧੱਕਾਂਗੇ, ਗਲ ਨਹੀਂ ਲਾਵਾਂਗੇ, ਬਰਾਬਰ ਮਾਣ ਸਤਿਕਾਰ ਨਹੀਂ ਦੇਵਾਂਗੇ, ਉਹ ਫਿਰ ਡੇਰਿਆਂ ਵੱਲ ਜਾਣਗੇ, ਉਹ ਦੂਜੇ ਧਰਮਾਂ ਵੱਲ ਜਾਣਗੇ ਭਾਈ। ਸੋ ਸੋਚਣ ਦੀ ਲੋੜ ਹੈ, ਇਹਤੇ ਅਮਲ ਕਰਨ ਦੀ ਲੋੜ ਆ, ਪਹਿਰਾ ਦੇਣ ਦੀ ਲੋੜ ਆ। ਰਾਣਾ ਸਾਹਿਬ ਧਿਆਨ ਦਿਓ, ਇੱਕ ਹੋਰ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ। ਕਹਿੰਦੇ ਜੀ ਇੱਕ ਸਕੂਲ ਦੇ ਵਿੱਚ ਜਵਾਕਾਂ ਤੋਂ ਮਾਸਟਰਾਂ ਨੇ ਮਿੱਟੀ ਚੁਕਾ ਲਈ ਤੇ ਉਹ ਸਾਰੇ ਮਾਸਟਰ ਫੌਰੀ ਤੌਰ ਤੇ ਐਕਸ਼ਨ ਲੈਤਾ ਪੰਜਾਬ ਦੇ ਸਿੱਖਿਆ ਮੰਤਰੀ ਨੇ, ਸਾਰੇ ਮਾਸਟਰ ਸਸਪੈਂਡ ਕਰਤੇ। ਖਬਰ ਆਈ ਸੀ ਨਾ ਜੀ? ਰਾਣਾ ਸਾਹਿਬ ਤੁਸੀਂ ਹੋ, ਮੈਂ ਆ, ਆਪਾਂ ਇੱਥੇ ਉਹ ਬਹੁਤ ਸਾਰੇ ਬੈਠੇ ਹੋਣੇ, ਸਕੂਲ 'ਚ ਪੜ੍ਹਦੇ ਸੀ ਨਾ ਜਦੋਂ, ਡਲੇ ਵੀ ਸਕੂਲ 'ਚੋਂ ਚੱਕਦੇ ਸੀਗੇ ਵੀ ਡਲੇ ਇੱਕ ਥਾਂ ਇਕੱਠੇ ਕਰਕੇ ਢੇਰੀ ਲਾ ਦਿਓ। ਸਕੂਲ ਦੇ ਗਰਾਊਂਡ 'ਚੋਂ ਘਾਹ ਵੀ ਪੱਟਦੇ ਸੀ, ਸਾਫ਼ ਕਰਦੇ ਸੀ, ਦਰਖਤਾਂ ਨੂੰ ਬੂਟਿਆਂ ਨੂੰ ਪਾਣੀ ਵੀ ਪਾ ਦਿੰਦੇ ਸੀ। ਦੁਪਹਿਰ ਵੇਲੇ ਦੀ ਛੁੱਟੀ ਵੇਲੇ ਡਿਊਟੀ ਲੱਗਦੀ ਦੋ ਜਣਿਆਂ ਦੀ, ਲੈ ਅੱਜ ਮਾਸਟਰਾਂ ਦੀ ਚਾਹ ਤੂੰ ਕਰਨੀ ਹੈ, ਕੱਲ੍ਹ ਨੂੰ ਇਹਨੇ ਕਰਨੀ ਆ।